ਮੁਲਾਜ਼ਮ ਤੁਸੀਂ ਰੱਖੇ ਨੇ, ਅਹ ਪੰਜਾਬੀ 'ਚ ਜੇ ਆਪਾਂ ਕਹਿ ਦਈਏ ਉਹਨਾਂ ਨੂੰ ਗੂੰਗੇ ਬੋਲੇ ਕਿਹਾ ਜਾਂਦਾ, ਅਹ ਕਿਵੇਂ ਮਨ 'ਚ ਆਇਆ ਵੀ ਇਹਨਾਂ ਨੂੰ ਰੱਖਣਾ ਚਾਹੀਦਾ ਜਾਂ ਕਾਰਨ ਕੀ ਬਣੇ?
ਇਹ ਇਸ਼ਾਰੇ ਨਾਲ ਦੱਸ ਦਿੰਦੇ ਕਿ ਅਸੀਂ ਗੂੰਗੇ ਬੋਲੇ ਆ, ਤੇ ਉਹ ਕਸਟਮਰ ਵੀ ਸਮਝ ਜਾਂਦਾ ਹੈ ਕਿ ਹਾਂ, ਤੇ ਫਿਰ ਆਪ- ਆਪਦੀ ਕਾਪੀ ਪੈਨ ਇਹਨਾਂ ਕੋਲ ਹੈ, ਉਹ ਤੇ ਲਿਖਵਾ ਲੈਂਦੇ ਵੀ ਕਿੰਨੇ ਦਾ ਤੇਲ ਪਾਉਣਾ ਹੈ। ਤਾਂ ਬਹੁਤ ਕੁਝ ਕਰ ਸਕਦੇ, ਪਰ ਸਿਰਫ ਮੌਕਾ ਮਿਲਣ ਦੀ ਗੱਲ ਹੈ, ਇਨੀਸ਼ੀਏਟਿਵ ਲੈਣ ਦੀ ਗੱਲ ਹੈ। ਇਹ ਕੋਈ ਛੁੱਟੀ ਨਹੀਂ ਮਾਰਦੇ ਜੀ, ਆਪਦੇ ਕੰਮ ਤੋਂ ਕੰਮ ਤੇ ਮਤਲਬ ਹੈ। ਬਾਕੀ ਮੁੰਡੇ ਐ ਇੱਧਰ ਉੱਧਰ ਚਲੇ ਗਏ, ਕੋਈ ਛੁੱਟੀ ਮਾਰ ਲਈ, ਕਿਉਂਕਿ ਇਹਨਾਂ ਨ- ਨਾ ਕਿਸੇ ਨਾਲ ਬੋਲਣਾ ਹੈ, ਨਾ ਕੋਈ ਇਹਨਾਂ ਨੂੰ ਸੁਣਨਾ ਹੈ, ਤੇ ਇਹਨਾਂ ਨੇ ਆਪ ਦਾ ਹੀ ਕੰਮ ਕਰਨਾ ਹੈ। ਨਹੀਂ, ਜ਼ਰੂਰਤਮੰਦ ਨਹੀਂ ਹੈ, ਘਰੋਂ ਚੰਗੇ ਆ ਮੁੰਡੇ ਇਹ। ਇਹਨਾਂ ਦਾ ਸਿਰਫ ਘਰੇ ਜਾ ਕੇ ਇਹ ਐਗਰੈਸਿਵ ਹੋ ਜਾਂਦੇ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਅਸੀਂ ਪੈਟਰੋਲ ਪੰਪ ਤੇ ਪਹੁੰਚੇ ਹਾਂ। ਪੈਟਰੋਲ ਪੰਪ ਵਿੱਚ ਵਿਸ਼ੇਸ਼ਤਾ ਇਸ ਗੱਲ ਦੀ ਹੈ ਕਿ ਇੱਥੇ ਉਹ ਨੌਜਵਾਨ ਕੰਮ ਕਰਦੇ ਨੇ ਜਿਨ੍ਹਾਂ ਨੂੰ ਸਮਾਜ ਵਿੱਚ ਬਹੁਤਾ ਚੰਗਾ ਨਹੀਂ ਸਮਝਿਆ ਜਾਂਦਾ, ਜਿਹੜੇ ਗੂੰਗੇ ਵੀ ਨੇ, ਬੋਲੇ ਵੀ ਨੇ। ਇੱਕ ਤਰ੍ਹਾਂ ਦਾ ਸਮਾਜ ਉਹਨੂੰ ਵੱਖਰੀ ਨਜ਼ਰ ਨਾਲ ਦੇਖਦਾ, ਕਿਉਂਕਿ ਚਲੋ ਕੁਦਰਤ ਵੱਲੋਂ ਤਾਂ ਜਿਹੜੀ ਕਮੀ ਛੱਡੀ ਗਈ ਆ, ਪਰ ਸਮਾਜ ਵਿੱਚ ਵੀ ਬੜੀ ਵੱਡੀ ਕਮੀ ਆ ਵੀ ਉਹਨਾਂ ਨੂੰ ਅਲੱਗ ਅ, ਦੇਖਦਾ, ਪਰ ਦੇਖਣਾ ਨਹੀਂ ਚਾਹੀਦਾ, ਕਿਉਂਕਿ ਅੱਜ ਉਹਨਾਂ ਨੌਜਵਾਨਾਂ ਨੂੰ ਤੁਸੀਂ ਦੇਖੋਗੇ ਵੀ ਜਿਹੜੇ ਵਧੀਆ ਤਰੀਕੇ ਨਾਲ ਪੈਟਰੋਲ ਪੰਪ ਦਾ ਕੰਮ ਬਹੁਤ ਹੀ ਅਹਿਮ ਤੇ ਖਾਸ ਕੰਮ ਹੁੰਦਾ, ਕਿਉਂਕਿ ਪੈਟਰੋਲੀਅਮ ਪਦਾਰਥ ਤਾਂ ਵੈਸੇ ਹੀ ਖਤਰਨਾਕ ਹੁੰਦਾ। ਦੂਸਰੀ ਗੱਲ ਹੁੰਦੀ ਜਿਹੜੇ ਹਿਸਾਬ ਕਿਤਾਬ ਹੈ, ਇਹ ਵੀ ਬੜਾ ਪੁਆਇੰਟਾਂ 'ਚ ਜਾਂ ਆਪਾਂ ਕਹਿ ਦਈਏ ਪੈਸਿਆਂ ਦਾ ਬੜਾ ਵੱਡਾ ਲੈਣ ਦੇਣ ਹੁੰਦਾ, ਜਾਂ ਘੱਟ ਪੈ ਜੇ ਜਾਂ ਵੱਧ ਪੈ ਜੇ, ਬੜੀ ਵੱਡੀ ਸਮੱਸਿਆ ਆਉਂਦੀ ਆ। ਪਰ ਪੈਟਰੋਲ ਪੰਪ ਦੇ ਮਾਲਕ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜੇ ਇਹ ਮੁਲਾਜ਼ਮ ਆ ਜਿਨ੍ਹਾਂ ਨੂੰ ਸੁਣਦਾ ਵੀ ਨਹੀਂ ਤੇ ਬੋਲ ਵੀ ਨਹੀਂ ਸਕਦੇ, ਆਖਰ ਉਹਨਾਂ ਦੇ ਦਿਮਾਗ ਵਿੱਚ ਕਿਵੇਂ ਆਇਆ ਤੇ ਉਹ ਨੌਜਵਾਨਾਂ ਨੂੰ ਵੀ ਰੋਜ਼ਗਾਰ ਦਿੱਤਾ ਜਾਵੇ। ਅਹ ਬਾਊ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅੰਬਰ ਭਾਰਗਵ ਹੈ ਜੀ, ਮੀਨਾਕਸ਼ੀ ਇੰਟਰਪ੍ਰਾਈਜ਼ਸ ਆਪਣਾ ਪੈਟਰੋਲ ਪੰਪ ਦਾ ਨਾਮ ਹੈ।
ਅਹ ਕੀ ਕਹਿਣਾ ਚਾਹੁੰਦੇ ਜਿਹੜੇ ਮੁਲਾਜ਼ਮ ਤੁਸੀਂ ਰੱਖੇ ਨੇ, ਅਹ ਪੰਜਾਬੀ 'ਚ ਜੇ ਆਪਾਂ ਕਹਿ ਦਈਏ ਉਹਨਾਂ ਨੂੰ ਗੂੰਗੇ ਬੋਲੇ ਕਿਹਾ ਜਾਂਦਾ, ਅਹ ਕਿਵੇਂ ਮਨ 'ਚ ਆਇਆ ਵੀ ਇਹਨਾਂ ਨੂੰ ਰੱਖਣਾ ਚਾਹੀਦਾ ਜਾਂ ਕਾਰਨ ਕੀ ਬਣੇ?
ਇਹ ਸਾਡੇ ਕੰਪਨੀ ਦੇ ਸੀਐਮਡੀ ਭਾਰਤ ਪੈਟਰੋਲੀਅਮ ਦੇ ਉਹਨਾਂ ਦਾ ਇਨੀਸ਼ੀਏਟਿਵ ਹੈ ਜੀ। ਉਹਨਾਂ ਨੇ ਪਹਿਲ ਕੀਤੀ ਤੇ ਫਿਰ ਸਾਡੇ ਕੰਪਨੀ ਦੇ ਅ, ਅਫਸਰਾਂ ਨੇ ਲੁਧਿਆਣਾ ਐਨਜੀਓ ਹੈ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਨੂੰ ਦਸ ਮੁੰਡੇ ਟ੍ਰੇਨਿੰਗ ਲਈ ਦਿੱਤੇ, ਜਿਸ ਚੋਂ ਦੋ ਮੁੰਡੇ ਮੋਗੇ ਕੰਮ ਕਰ ਰਹੇ ਆ ਜੀ, ਦੋ ਮੁੰਡੇ ਰਾਮਪੁਰਾ ਕੰਮ ਕਰ ਰਹੇ ਤੇ ਚਾਰ ਮੁੰਡੇ ਮੇਰੇ ਕੋਲ ਕੰਮ ਕਰ ਰਹੇ ਆ।
ਇਹ ਜਿਹੜੇ ਚਾਰ ਮੁੰਡੇ ਤੁਹਾਡੇ ਕੋਲ ਕੰਮ ਕਰ ਰਹੇ, ਇਹ ਬਠਿੰਡੇ ਦੇ ਹੀ ਨੇ ਕਿ ਬਾਹਰੋਂ ਤੋਂ?
ਨਹੀਂ ਜੀ, ਇੱਕ ਮੁੰਡਾ ਹੈ ਜੀ ਗਿੱਦੜਬਾਹੇ ਤੋਂ ਹੈ, ਇੱਕ ਮਾਨਸਾ ਤੋਂ ਹੈ, ਦੋ ਮੁੰਡੇ ਲੋਕਲ ਹੈ ਜੀ।
ਕੰਮ ਕਰਨ ਦੀ ਗੱਲ ਕਰ ਲਈਏ, ਜਿਵੇਂ ਆਮ ਆਪਣੇ ਨੌਜਵਾਨ ਨੇ, ਬਾਕੀ ਵੀ ਜਾਂ ਮੁਲਾਜ਼ਮ ਕੰਮ ਕਰਦੇ, ਤੇ ਉਹਨਾਂ 'ਚ ਤੇ ਇਹਨਾਂ 'ਚ ਫਰਕ ਕੀ ਆ?
ਬਸ ਇਹ ਕੋਈ ਛੁੱਟੀ ਨਹੀਂ ਮਾਰਦੇ ਜੀ, ਤੇ ਆਪਦੇ ਕੰਮ ਤੋਂ ਕੰਮ ਤੇ ਮਤਲਬ ਹੈ। ਬਾਕੀ ਮੁੰਡੇ ਐ ਕਿ ਵੀ ਇੱਧਰ ਉੱਧਰ ਚਲੇ ਗਏ, ਕੋਈ ਛੁੱਟੀ ਮਾਰ ਲਈ। ਬ- ਇਹਨਾਂ ਦੀ ਇਹ ਅ, ਖਾਸੀਅਤ ਹੈ ਕਿ ਵੀ ਇਹ ਆਪਦੇ ਕੰਮ ਤੇ ਹੀ ਖੜੇ ਹੈ, ਕਿਉਂਕਿ ਇਹਨਾਂ ਨ- ਨਾ ਕਿਸੇ ਨਾਲ ਬੋਲਣਾ ਹੈ, ਨਾ ਕੋਈ ਇਹਨਾਂ ਨੂੰ ਸੁਣਨਾ ਹੈ, ਤੇ ਇਹਨਾਂ ਨੇ ਆਪਦਾ ਹੀ ਕੰਮ ਕਰਨਾ ਹੈ।
ਅਹ ਜਿਵੇਂ ਜਿਵੇਂ ਆਪਾਂ ਕਹਿ ਦਈਏ ਪਰਿਵਾਰਕ ਕੰਮ ਹੁੰਦੇ ਆ ਜਾਂ ਦਫ਼ਤਰੀ ਕੰਮ ਹੁੰਦੇ ਆ ਜਾਂ ਹੋਰ ਹੁੰਦੇ, ਕਿਉਂਕਿ ਉੱਥੇ ਹਰ ਇੱਕ ਬੰਦੇ ਨੇ ਚਲੋ ਉਹ ਵੀ ਪਰਿਵਾਰਕ ਕੰਮ ਵੀ ਕਰਨੇ ਹੁੰਦੇ ਆ, ਪਰ ਇਹਨਾਂ ਨੂੰ ਉਹ ਨਹੀਂ ਹੁੰਦੇ ਕਿਉਂਕਿ ਜ਼ਰੂਰਤ ਵੀ ਥੋੜੀ ਜਿਹੀ ਘੱਟ ਪੈਂਦੀ ਆ, ਪਰਿਵਾਰ 'ਚ ਹੋਰ ਮੈਂਬਰ ਚਲੇ ਹੁੰਦੇ ਕੁਛ, ਇਸ ਕਰਕੇ ਵੀ ਛੁੱਟੀ ਘੱਟ ਮਾਰਦੇ।
ਨਹੀਂ, ਛੁੱਟੀ ਅਸੀਂ ਦਿੰਨੇ ਹਾਂ ਇਹਨਾਂ ਨੂੰ, ਹਫਤੇ ਦੇ ਇੱਕ ਛੁੱਟੀ ਦਿੰਦੇ ਆ ਵੀ ਘੁੰਮਣਾ ਫਿਰਨਾ ਹੈ, ਕੁਝ ਹੋਰ ਕੰਮ ਕਰਨੇ, ਤੇ ਕਰ ਲੈਂਦੇ ਆ ਫਿਰ।
ਤੇ ਅਹ, ਕਈ ਮ- ਅਹ, ਦੇਖੇ ਕਸਟਮਰ ਵੀ ਹੁਣ ਜਿਹੜੇ ਰੈਗੂਲਰ ਤੁਹਾਡੇ ਕਸਟਮਰ ਆ ਜਾਂ ਉਹਨਾਂ ਕੋਲੇ ਆਉਂਦੇ ਆ, ਹੁਣ ਉਹ ਸਮਝਾ ਦਿੰਦੇ, ਬੜੇ ਆਸਾਨੀ ਨਾਲ ਗੱਲਬਾਤ ਕਰ ਲੈਂਦੇ ਉਹਨਾਂ
ਬਿਲਕੁਲ ਜੀ, ਆਪਦਾ ਇਹ ਇਸ਼ਾਰੇ ਨਾਲ ਦੱਸ ਦਿੰਦੇ ਕਿ ਅਸੀਂ ਗੂੰਗੇ ਬੋਲੇ ਆ, ਤੇ ਉਹ ਕਸਟਮਰ ਵੀ ਸਮਝ ਜਾਂਦਾ ਹੈ ਕਿ ਹਾਂ, ਤੇ ਫਿਰ ਆਪ- ਆਪਦੀ ਕਾਪੀ ਪੈਨ ਇਹਨਾਂ ਕੋਲ ਹੈ, ਉਹ ਤੇ ਲਿਖਵਾ ਲੈਂਦੇ ਵੀ ਕਿੰਨੇ ਦਾ ਤੇਲ ਪਾਉਣਾ ਹੈ। ਤੇ ਇਹਨਾਂ ਨੂੰ ਸਾਰੇ ਉਹ ਟ੍ਰੇਨਡ ਹੈਗੇ ਆ, ਮਤਲਬ ਊਂ ਤਾਂ ਪੜ੍ਹੇ ਲਿਖੇ ਆ ਇਹ, ਹਿਸਾਬ ਇਹਨਾਂ ਨੂੰ ਆਉਂਦਾ ਹੈ, ਕਿੰਨੇ ਪੈਸੇ ਲਿੱਤੇ ਹੈ, ਕਿੰਨੇ ਮੋੜਨੇ ਆ, ਸਭ ਕੁਝ ਮਤਲਬ ਸਮ- ਸਮਝਦਾਰੀ ਨਾਲ ਕਰਦੇ ਇਹ।
ਨਾਲ। ਅਹ, ਜਿਵੇਂ ਅਹ, ਹਰੇਕ ਮੁਲਾਜ਼ਮ ਨੇ ਤੁਹਾਨੂੰ ਜਦੋਂ ਲਾਸਟ ਟਾਈਮ ਡਿਊਟੀ ਆਫ ਕਰਨੀ ਹੁੰਦੀ, ਹਿਸਾਬ ਕਿਤਾਬ ਦੇਣਾ ਹੁੰਦਾ, ਜਦੋਂ ਤੁਹਾਨੂੰ ਹਿਸਾਬ ਕਿਤਾਬ ਦੇ ਦਿੰਦੇ, ਪੂਰਾ ਦਿੰਦੇ?
ਬਿਲਕੁਲ ਪੂਰਾ ਦਿੰਦੇ ਆ ਜੀ। ਇਹਨਾਂ ਦਾ ਤਾਂ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਹੁੰਦਾ ਹੈ। ਜੇ ਕੋਈ ਪੈਸਾ ਇਹਨਾਂ ਦਾ ਨਹੀਂ ਲੱਭ ਰਿਹਾ ਤਾਂ ਇਹ ਦੱਸਦੇ ਆ ਵੀ ਮੇਰਾ ਪੈਸਾ ਉਹਦੇ ਕੋਲ ਹੈ, ਜਾਂ ਕੋਈ ਸਲਿੱਪ ਹੈ, ਕੋਈ ਬੈਂਕ ਦੀ ਸਲਿੱਪ ਹੈ ਜਾਂ ਕੋਈ ਪੇਟੀਐਮ ਹੈ, ਉਹ ਸਾਰਾ ਕੁਝ ਦੱਸ ਕੇ ਆਪਣਾ ਅ, ਅ, ਦੇ ਕੇ ਜਾਂਦੇ ਹਿਸਾਬ।
ਅਹ ਪਰਿਵਾਰਕ ਮੈਂਬਰਾਂ ਨਾਲ ਵੀ, ਜਿਨ੍ਹਾਂ ਦੇ ਬੱਚੇ ਤੁਸੀਂ ਰੱਖੇ ਨੇ, ਉਹਨਾਂ ਨਾਲ ਗੱਲਬਾਤ ਹੋਈ ਹੋਣੀ, ਘਰਾਂ ਦੇ ਹਾਲਾਤ ਠੀਕ ਨੇ ਅਹ ਜਾਂ ਇਹਨਾਂ ਦੇ ਘਰ ਦੀ ਸਿਚੁਏਸ਼ਨ ਕਿਹੋ ਜਿਹੀ ਸੀ, ਜ਼ਰੂਰਤਮੰਦ ਨੇ ਤਾਂ ਕੰਮ ਤੇ ਲੱਗਿਆ ਕਿ ਵੈਸੇ ਹੀ ਲੱਗਿਆ?
ਨਹੀਂ ਨਹੀਂ, ਜ਼ਰੂਰਤਮੰਦ ਨਹੀਂ ਹੈ, ਘਰੋਂ ਚੰਗੇ ਆ ਮੁੰਡੇ ਇਹ। ਇਹਨਾਂ ਦਾ ਸਿਰਫ ਘਰੇ ਜਾ ਕੇ ਇਹ ਐਗਰੈਸਿਵ ਹੋ ਜਾਂਦੇ ਆ, ਕਿ ਘਰੇ ਹੋਰ ਕੁਝ ਤਾਂ ਕਰਨ ਨੂੰ ਹੈ ਨਹੀਂ, ਘਰਦਿਆਂ ਨੇ ਜੇ ਕੁਝ ਕਹਿਤਾ ਤਾਂ ਉਹਨਾਂ ਤੇ ਫਿਰ ਆਪ ਦਾ ਗੁੱਸਾ ਲਾਉਂਦੇ ਆ। ਇੱਥੇ ਇਹਨਾਂ ਦੀ ਐਨਰਜੀ ਚੈਨਲਾਈਜ਼ ਹੋ ਰਹੀ ਹੈ, ਲੋਕਾਂ ਨਾਲ ਮਿਲਦੇ ਆ, ਫਿਰ ਇਹਨਾਂ ਦੇ ਨਾਲ ਦੇ ਹੈਗੇ ਮੁੰਡੇ, ਉਹਨਾਂ ਨਾਲ ਇਹਨਾਂ ਦੀ ਇੰਟਰੈਕਸ਼ਨ ਹੁੰਦੀ ਰਹਿੰਦੀ ਹੈ, ਤੇ ਇਸ ਲਈ ਇਹਨਾਂ ਨੂੰ ਇੱਥੇ ਆ ਕੇ ਜ਼ਿਆਦਾ ਵਧੀਆ ਲੱਗਦਾ ਹੈ, ਅ, ਸਗੋਂ ਘਰੇ ਤੇ ਇਹ ਤਾਂ ਘਰੇ ਰਹਿ ਕੇ ਹੀ ਰਾਜੀ ਨਹੀਂ ਹੈ।
ਅਹ ਜੇ ਆਪਾਂ ਗੱਲ ਕਰੀਏ, ਤੁਹਾਨੂੰ ਕੋਈ ਇਹਨਾਂ ਨੂੰ ਜਾਂ ਰੱਖਣ 'ਚ ਜਾਂ ਦੂਜੇ ਬੰਦਿਆਂ 'ਚ ਕੋਈ ਸਮੱਸਿਆ ਤਾਂ ਨਹੀਂ ਕਿਸੇ ਤਰ੍ਹਾਂ ਦੀ ਆਈ?
ਨਹੀਂ ਜੀ, ਬਿਲਕੁਲ ਕੋਈ ਸਮੱਸਿਆ ਨਹੀਂ, ਬਲਕਿ ਮੇਰੇ ਕੋਲ ਤਾਂ ਜੇ ਕੋਈ ਹੋਰ ਵੀ ਆ ਆ ਗਿਆ, ਆ ਜਾਣਗੇ ਮੁੰਡੇ, ਤਾਂ ਮੈਂ ਤਾਂ ਉਹਨਾਂ ਨੂੰ ਵੀ ਰੱਖ ਲੂੰਗਾ।
ਜਿਵੇਂ ਆਪਾਂ ਕਹਦੇ ਸੁਣਦਾ ਨਹੀਂ ਜਾਂ ਬੋਲ ਨਹੀਂ ਸਕਦੇ, ਲੱਗਦਾ ਵੀ ਜੇ ਸਰਕਾਰ ਜਾਂ ਕੋਈ ਹੋਰ ਲੋਕ ਸਹਿਯੋਗ, ਜਿਵੇਂ ਐਨਜੀਓ ਨੇ ਅਪਰੋਚ ਕੀਤਾ ਕੰਪਨੀ ਦੇ ਸੀਨੀਅਰ ਅਫਸਰਾਂ ਤੱਕ, ਲੱਗਦਾ ਵੀ ਹੋਰ ਕਿਸੇ ਕਾਰੋਬਾਰ 'ਚ ਜਾਂ ਵੱਡੀਆਂ ਕੰਪਨੀਆਂ 'ਚ ਵੀ ਜਾ ਸਕਦੇ ਆ ਜੇ ਇਸ ਤਰ੍ਹਾਂ ਕੀਤਾ ਜਾਵੇ?
ਬਿਲਕੁਲ ਜਾ ਸਕਦੇ ਜੀ, ਇਹ ਤਾਂ ਬਹੁਤ ਸਕਸ਼ਮ ਹੈ। ਇਹਨਾਂ ਨੂੰ ਤਾਂ ਸਿਰਫ ਮੌਕਾ ਚਾਹੀਦਾ, ਪ੍ਰੋਪਰ ਟ੍ਰੇਨਿੰਗ ਚਾਹੀਦੀ ਹੈ, ਇਹ ਤਾਂ ਸਾਰਾ ਕੁਝ ਕਰ ਸਕਦੇ। ਇਹ ਤਾਂ ਆਪਾਂ ਨੂੰ ਲੱਗਦਾ ਹੈ ਕਿ ਇਹ ਕੁਝ ਨਹੀਂ ਕਰ ਸਕਦੇ, ਵੀ ਸੁਣ ਇਹਨਾਂ ਦੀ ਦੋ ਡਿਸੇਬਿਲਿਟੀ ਹੈ ਕਿ ਵੀ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ ਤੇ ਇਹ ਕੁਝ ਨਹੀਂ ਕਰ ਸਕਦੇ। ਇਹ ਤਾਂ ਬਹੁਤ ਕੁਝ ਕਰ ਸਕਦੇ, ਬਸ ਸਿਰਫ ਮੌਕਾ ਮਿਲਣ ਦੀ ਗੱਲ ਹੈ, ਇਨੀਸ਼ੀਏਟਿਵ ਲੈਣ ਦੀ ਗੱਲ ਹੈ। ਤੇ ਇਹ ਤਾਂ ਸੈਲਫ ਸੈਲਫ ਰਿਲਾਇੰਟ ਵੀ ਹੋ ਸਕਦੇ ਆ ਵੀ ਇਹਨਾਂ ਨੂੰ ਜੇ ਕੋਈ ਇਸ ਟਾਈਪ ਦੀ ਟ੍ਰੇਨਿੰਗ ਦਿੱਤੀ ਜਾਵੇ ਕਿ ਆਪਦਾ ਕਾਰੋਬਾਰ ਕਰ ਸਕਣ ਤੇ ਇਹ ਆਪਦਾ ਕਾਰੋਬਾਰ ਵੀ ਕਰ ਸਕਦੇ, ਕਿਸੇ ਦੇ ਡਿਪੈਂਡੈਂਟ ਹੀ ਨਹੀਂ ਹੋਣ ਇਹ।
ਅ, ਸਮਾਜ ਸੇਵੀ ਸੰਸਥਾਵਾਂ ਬਹੁਤ ਨੇ, ਅ, ਵੱਖ-ਵੱਖ ਖੇਤਰਾਂ 'ਚ ਕੰਮ ਕਰਦੀਆਂ ਨੇ। ਅ, ਆਪਣੇ ਬਠਿੰਡੇ ਸ਼ਹਿਰ ਦੀ ਵੀ ਜੇ ਗੱਲ ਕਰ ਦਈਏ, ਲੱਗਦਾ ਵੀ ਇਹਨਾਂ ਵਾਸਤੇ ਵੀ ਕੋਈ ਇਸ ਤਰ੍ਹਾਂ ਦਾ ਉਪਰਾਲਾ ਹੋਣਾ ਚਾਹੀਦਾ ਹਨਾ ਵੀ ਉਹਨਾਂ ਨੂੰ ਅੱਗੇ ਲਿਆਇਆ ਜਾਵੇ?
ਬਿਲਕੁਲ ਹੋਣਾ ਚਾਹੀਦਾ ਜੀ ਇਹਨਾਂ ਨੂੰ। ਇਹ ਜੇ ਬਹੁਤ ਸਾਰੇ ਬੱਚੇ ਹੈਗੇ ਆ ਜਿਹੜੇ ਕਿ ਡੈਫ ਐਂਡ ਡਮ ਹੈ। ਆਪਣੇ ਤਾਂ ਇੱਥੇ ਸਕੂਲ ਵੀ ਚੱਲ ਰਿਹਾ, ਪਰ ਉੱਥੇ ਵੀ ਸਿਰਫ ਟੈਂਥ ਤੱਕ ਹੀ ਦੀ ਪੜ੍ਹਾਈ ਹੈ ਉੱਥੇ, ਉਹਦੇ ਬਾਅਦ ਕੋਈ ਉਹਨਾਂ ਨੂੰ ਟੈਕਨੀਕਲ ਟ੍ਰੇਨਿੰਗ ਨਹੀਂ ਹੈ। ਟੈਕਨੀਕਲ ਟ੍ਰੇਨਿੰਗ ਇਹਨਾਂ ਨੂੰ ਦਿੱਤੀ ਜਾਵੇ ਤੇ ਬਹੁਤ ਅੱਗੇ ਜਾ ਸਕਦੇ ਆ, ਸੈਲਫ ਸਫੀਸ਼ੀਐਂਟ ਹੋ ਸਕਦੇ ਆ, ਕਿਸੇ ਦੇ ਇਹਨਾਂ ਨੂੰ ਡਿਪੈਂਡੈਂਟ ਰਹਿਣ ਦੀ ਲੋੜ ਹੀ ਨਹੀਂ ਹੈ।
ਅ, ਇਹ ਸਨ ਬਠਿੰਡਾ ਮੀਨਾਕਸ਼ੀ ਇੰਟਰਪ੍ਰਾਈਜ਼ ਜਿਹੜਾ ਪੈਟਰੋਲ ਪੰਪ ਆ, ਅ, ਉਹਦੇ ਮਾਲਕ ਸੀ, ਉਹਨਾਂ ਨਾਲ ਗੱਲਬਾਤ ਕਰਾਈ ਆ ਔਰ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਇਹਨਾਂ ਬੱਚਿਆਂ ਨੂੰ ਸੁਣਦਾ ਨਹੀਂ ਜਾਂ ਬੋਲ ਨਹੀਂ ਸਕਦੇ, ਬੇਸ਼ੱਕ ਆਪਣੇ ਬਠਿੰਡਾ ਦੇ ਵਿੱਚ ਸਕੂਲ ਵੀ ਆ, ਡਿਪਟੀ ਕਮਿਸ਼ਨਰ ਦੇ ਅ, ਅਧੀਨ ਜੇ ਆਪਾਂ ਕਹਿ ਦਈਏ ਉਹ ਚੱਲ ਰਿਹਾ, ਉਹਦੀ ਉਹਨਾਂ ਦੀ ਨਿਗਰਾਨੀ ਹੇਠ, ਪਰ ਉਹਨਾਂ ਦੀ ਪੜ੍ਹਾਈ ਹੈ ਜਿਹੜੀ ਦਸਵੀਂ ਤੱਕ ਹੀ ਕੀਤੀ ਜਾਂਦੀ ਹੈ, ਟੈਂਥ ਤੱਕ ਕੀਤੀ ਜਾਂਦੀ ਹੈ। ਉਹਨਾਂ ਨੂੰ ਅੱਗੇ ਵਧਾਉਣ ਦੀ ਲੋੜ ਆ ਤੇ ਟੈਕਨੀਕਲ ਕੰਮਾਂ ਦੀ ਉਹਨਾਂ ਨੂੰ ਜਾਣਕਾਰੀ ਜਾਂ ਆਪਾਂ ਕਹਿ ਦਈਏ ਟ੍ਰੇਨਿੰਗ ਦੀ ਲੋੜ ਆ, ਫਿਰ ਇਹ ਅੱਗੇ ਵੀ ਜਾ ਸਕਦੇ। ਉਹਨਾਂ ਨੇ ਦੱਸਿਆ ਕਿ ਜਿਹੜਾ ਪੈਟਰੋਲ ਪੰਪ ਤੇ ਕੰਮ ਕਰਦੇ ਮੁਲਾਜ਼ਮ ਉਹਨਾਂ ਦੇ, ਉਹ ਬਹੁਤ ਦੂਸਰਿਆਂ ਨਾਲੋਂ ਸਗੋਂ ਵਧੀਆ ਤਰੀਕੇ ਨਾਲ ਕੰਮ ਕਰਦੇ ਆ, ਉਹ ਛੁੱਟੀ ਨਹੀਂ ਮਾਰਦੇ ਤੇ ਕੋਈ ਵੀ ਪੈਸਾ ਇੱਧਰ ਉੱਧਰ ਨਹੀਂ ਹੋਣ ਤੇ ਪੂਰਾ ਹਿਸਾਬ ਕਿਤਾਬ ਰੱਖਦੇ ਆ। ਇਸ ਕਰਕੇ ਸਮਾਜ ਦੇ ਲੋਕਾਂ ਨੂੰ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ ਅੱਗੇ ਆ ਕੇ ਜ਼ਰੂਰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਤੇ ਉਹਨਾਂ ਦੀ ਰੋਜ਼ਗਾਰ ਦੇ ਪ੍ਰਬੰਧ ਵੀ ਕਰਨੇ ਚਾਹੀਦੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।